C M Mann ਨੇ ਲੋਕ ਸਭਾ ਚੋਣਾਂ ਲਈ ਕੀਤੇ ਦੋ ਪ੍ਰੋਗਰਾਮ, ਫਿਰੋਜ਼ਪੁਰ 'ਚ ਕੱਢਿਆ ਰੋਡ ਸ਼ੋਅ, ਫਰੀਦਕੋਟ 'ਚ ਕੱਢੀ ਰੈਲੀ। ਲੋਕ ਸਭਾ ਚੋਣਾਂ ਨੂੰ ਮਿਸ਼ਨ ਵਜੋਂ ਲੈਂਦਿਆਂ ਆਮ ਆਦਮੀ ਪਾਰਟੀ ਨੇ ਚੋਣ ਪ੍ਰਚਾਰ ਤੇਜ਼ ਕਰ ਦਿੱਤਾ ਹੈ। ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਲੋਕ ਸਭਾ ਹਲਕਾ ਫਿਰੋਜ਼ਪੁਰ ਅਤੇ ਫਰੀਦਕੋਟ ਦੇ ਵਿੱਚ ਚੋਣ ਪ੍ਰਚਾਰ ਕੀਤਾ। ਮਾਨ ਨੇ ਫਿਰੋਜ਼ਪੁਰ ਦੇ ਵਿੱਚ ਜਗਦੀਪ ਸਿੰਘ ਕਾਕਾ ਬਰਾੜ ਦੇ ਹੱਕ ਦੇ ਵਿੱਚ ਰੋਡ ਸ਼ੋਅ ਕੱਢਿਆ ਅਤੇ ਫਰੀਦਕੋਟ ਦੇ ਵਿੱਚ ਕਰਮਜੀਤ ਅਨਮੋਲ ਦੇ ਹੱਕ ਦੇ ਵਿੱਚ ਰੈਲੀ ਕੀਤੀ। ਰੋਡ ਸ਼ੋਅ ਦੌਰਾਨ ਭਾਰੀ ਇਕੱਠ ਦੇਖਣ ਨੂੰ ਮਿਲਿਆ। ਇਸ ਮੌਕੇ ਮੁੱਖ ਮੰਤਰੀ ਨੇ ਕਿਹਾ ਕਿ ਅੱਜ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਲਿਖਿਆ ਸੰਵਿਧਾਨ ਖਤਰੇ ਵਿੱਚ ਹੈ। ਤਾਨਾਸ਼ਾਹ ਸਰਕਾਰ ਦੇਸ਼ ਦੇ ਸੰਵਿਧਾਨ ਨੂੰ ਬਦਲਣਾ ਚਾਹੁੰਦੀ ਹੈ। ਅੱਜ ਸਾਨੂੰ ਇਹਨਾਂ ਤੋਂ ਦੇਸ਼ ਦੇ ਲੋਕਤੰਤਰ ਅਤੇ ਸੰਵਿਧਾਨ ਨੂੰ ਬਚਾਉਣ ਦੀ ਲੋੜ ਹੈ, ਨਹੀਂ ਤਾਂ ਇਹ ਦੇਸ਼ ਨੂੰ ਬਰਬਾਦੀ ਵੱਲ ਲੈ ਜਾਣਗੇ।
ਜੀ ਹਾਂ, ਬਾਬਾ ਸਾਹਿਬ ਦੀ ਬਾਬਾ ਸਾਹਿਬ ਦੀ ਫੋਟੋ। ਇਹਨਾਂ ਨੇ ਸੰਵਿਧਾਨ ਲਿਖਿਆ, ਇਹਨਾਂ ਨੇ ਇਹਨਾਂ ਦਾ ਲਿਖਿਆ ਹੋਇਆ ਸੰਵਿਧਾਨ ਖਤਰੇ 'ਚ ਹੈ, ਕਿਉਂਕਿ bjp ਵਾਲੇ ਕਹਿੰਦੇ ਰਹਿੰਦੇ ਆ ਸਾਨੂੰ ਤਿੰਨ ਸੌ ਸੱਤਰ ਸੀਟਾਂ ਦੇ ਦਿਓ, ਸਾਨੂੰ ਚਾਰ ਸੌ ਦੇ ਦਿਓ, ਅਸੀਂ ਅਸੀਂ ਨਾ ਸੰਵਿਧਾਨ ਬਦਲਾਂਗੇ। ਬਾਬਾ ਸਾਹਿਬ ਬਹੁਤ ਗਰੀਬੀ ਚੋਂ ਉੱਠੇ ਸੀਗੇ ਬੰਦੇ ਔਰ ਇੰਨੀ ਪੜ੍ਹਾਈ ਕੀਤੀ ਤੁਸੀਂ ਹੈਰਾਨ ਰਹਿ ਜਾਓਗੇ। ਔਰ ਇਹਨਾਂ ਨੇ ਗੱਲ ਕਹੀ ਹੋਈ ਹੈ ਕਿ ਜਿਹੜੀ ਪੜ੍ਹਾਈ ਹੈ, ਜਿਹੜੀ ਵਿੱਦਿਆ, ਉਹ ਸ਼ੇਰਨੀ ਦੇ ਦੁੱਧ ਵਰਗੀ ਹੈ, ਜਿਹੜਾ ਉਹਨੂੰ ਪੀਊਗਾ ਉਹ ਗਰਜੂਗਾ ਹੀ ਗਰਜੂਗਾ, ਦਹਾੜੂਗਾ ਹੀ ਦਹਾੜੂਗਾ। ਸੋ ਇਸ ਕਰਕੇ ਮੈਂ ਤਾਂ ਜਦੋਂ ਸਰਕਾਰ ਬਣੀ ਅਸੀਂ ਪਹਿਲੇ ਹੀ ਹੁਕਮ ਜਾਰੀ ਕੀਤਾ, ਜਦੋਂ ਭਗਤ ਸਿੰਘ ਹੋਰਾਂ ਦੇ ਪਿੰਡ ਖਟਕੜ ਕਲਾਂ ਸਹੁੰ ਚੁੱਕੀ, ਸਹੁੰ ਚੁੱਕਣ ਤੋਂ ਬਾਅਦ ਪਹਿਲੇ ਹੀ ਹੁਕਮ ਜਾਰੀ ਕੀਤਾ ਕਿ ਪੰਜਾਬ ਦੇ ਸਰਕਾਰੀ ਦਫ਼ਤਰਾਂ ਦੇ ਵਿੱਚ ਮੁੱਖ ਮੰਤਰੀ ਦੀ ਫੋਟੋ ਨਹੀਂ ਲੱਗੂਗੀ, ਸ਼ਹੀਦ ਆਜ਼ਮ ਭਗਤ ਸਿੰਘ ਤੇ ਬਾਬਾ ਸਾਹਿਬ ਅੰਬੇਦਕਰ ਦੀ ਫੋਟੋ ਲੱਗੂਗੀ, ਹੋਰ ਕਿਸੇ ਦੀ ਫੋਟੋ ਨਹੀਂ ਲੱਗੂਗੀ ਸਰਕਾਰੀ ਦਫ਼ਤਰਾਂ ਦੇ ਵਿੱਚ। ਸੋ ਅਸੀਂ ਤਾਂ ਆ ਗੱਡੀ ਗੱਡੀ ਸੋ ਅਸੀਂ ਤਾਂ ਸੰਵਿਧਾਨ ਨੂੰ ਮੰਨਣ ਵਾਲੇ ਬੰਦੇ ਆ, ਪਰ ਮੈਨੂੰ ਹੁਣ ਇੱਕ ਯਕੀਨ ਦਿਵਾ ਦਿਓ ਕਿ ਤੁਸੀਂ ਇੱਕ ਜੂਨ ਨੂੰ ਜਿਹੜਾ ਤੁਸੀਂ ਇਨਕਲਾਬ ਨਵਾਂ ਲੈ ਕੇ ਆ ਰਹੇ ਹੋ ਉਹਦੇ ਵਿੱਚ ਫਿਰੋਜ਼ਪੁਰ, ਕਿਉਂਕਿ ਇਹ ਤਾਂ ਡਰ ਗਿਆ ਹੁਣ, ਇਹ ਤਾਂ ਲੜਿਆ ਨਹੀਂ ਇਸ ਵਾਰ, ਲੜਦਾ ਨਹੀਂ ਇਹ, ਸੁਖਬੀਰ ਬਾਦਲ ਨਹੀਂ ਆਉਂਦਾ ਇੱਥੇ, ਇਹ ਤਾਂ ਡਰ ਗਿਆ। ਸੋ ਇਹ ਕਹਿੰਦੇ, ਸੋ ਵੀਰੋ ਇਹ ਹੁਣ ਕੀ ਹੈ, ਹੁਣ ਇੱਕ ਤਰੀਕ ਨੂੰ ਤੁਸੀਂ ਜਦੋਂ ਵੋਟਾਂ ਪਾਓਗੇ ਤਾਂ ਮੈਨੂੰ ਉਮੀਦ ਮੈਂ ਇਹ ਰੱਖਾਂ ਚਾਰ ਜੂਨ ਨੂੰ ਕਿ ਜਦੋਂ ਰੁਝਾਨ ਆਉਣੇ ਸ਼ੁਰੂ ਹੋ ਜਾਣ, ਉਹਨਾਂ ਰੁਝਾਨਾਂ 'ਚ ਇਹ ਵੀ ਹੋਵੇ ਕਿ ਫਿਰੋਜ਼ਪੁਰ ਤੋਂ ਵੀ ਆਮ ਆਦਮੀ ਪਾਰਟੀ ਭਾਰੀ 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 ਬਹੁਮਤ ਨਾਲ ਅੱਗੇ ਹੈ। ਤੁਹਾਡੇ ਮੂੰਹ 'ਚ ਘਿਓ ਸ਼ੱਕਰ ਦੋ ਲੱਖ। ਸੋ ਤੁਹਾਡੇ ਨਾਲ ਮਿਲਦਾ ਜੁਲਦਾ ਰਹੂੰਗਾ, ਕਿਤੇ ਨਹੀਂ ਜਾਂਦਾ, ਮੈਂ ਇੱਥੇ ਹੀ ਰਹਿਣਾ। ਅੱਜ ਬਾਗੇ ਜਾਊਂਗਾ, ਕੱਲ ਨੂੰ ਬਰਨਾਲੇ ਰੈਲੀ ਹੈ, ਫਿਰ ਲੁਧਿਆਣੇ ਰੋਡ ਸ਼ੋਅ ਹੈ, ਤੁਸੀਂ ਦੇਖਦੇ ਰਹੋਗੇ। ਮਿਹਨਤ ਪੱਖੋਂ ਆਪਾਂ ਕੋਈ ਕਮੀ ਨਹੀਂ ਛੱਡੀ, ਕਿਉਂਕਿ ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ, ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ, ਮਾਲਕ ਭਾਈ ਲੋਕ ਨੇ, ਲੋਕਤੰਤਰ ਚ ਲੋਕ ਨੇ। ਬਹੁਤ ਬਹੁਤ ਧੰਨਵਾਦ ਹੈ ਤੁਹਾਡਾ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਕੇ ਮੈਨੂੰ ਹੌਸਲਾ ਦੇ ਦਿਓ। ਇਨਕਲਾਬ, ਇੱਥੇ ਕਿਤੇ ਸੁਖਬੀਰ ਬਾਦਲ ਦੇ ਬੰਦੇ ਵੀ ਆਏ ਹੋਣਗੇ ਵਿੱਚ, ਥੋੜਾ ਜਿਹਾ ਥੋੜਾ ਜਿਹਾ ਹੋਰ ਚੱਕ ਦਿਓ ਕੰਮ ਨੂੰ। ਹਾਂ, ਇਨਕਲਾਬ ਇਨਕਲਾਬ, ਬੋਲੇ ਸੋ ਨਿਹਾਲ। ਅੱਧੇ ਮਿੰਟ ਲਈ।
ਇਸ ਦੇ ਨਾਲ ਹੀ ਫਰੀਦਕੋਟ ਦੇ ਬਾਘਾ ਪੁਰਾਣਾ ਵਿੱਚ ਕਰਮਜੀਤ ਅਨਮੋਲ ਦੇ ਹੱਕ ਦੇ ਵਿੱਚ ਮੁੱਖ ਮੰਤਰੀ ਨੇ ਜਨਸਭਾ ਨੂੰ ਸੰਬੋਧਨ ਕੀਤਾ। ਇਸ ਮੌਕੇ ਮੁੱਖ ਮੰਤਰੀ ਨੇ ਬਾਦਲ ਪਰਿਵਾਰ ਤੇ ਤਿੱਖੇ ਹਮਲੇ ਕੀਤੇ।
ਸ਼ਹੀਦਾਂ ਦੀ ਧਰਤੀ ਹੈ, ਗੁਰੂਆਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਹਰ ਚੌਥੇ ਪੰਜਵੇਂ ਪਿੰਡ 'ਚ ਕੋਈ ਨਾ ਕੋਈ ਗੇਟ ਬਣਿਆ ਹੋਇਆ ਸ਼ਹੀਦਾਂ ਦਾ, ਚਾਹੇ ਉਹ ਕਾਰਗਿਲ ਦਾ ਹੋਵੇ, ਚਾਹੇ ਆਜ਼ਾਦੀ ਤੋਂ ਪਹਿਲਾਂ ਦਾ ਹੋਵੇ, ਚਾਹੇ ਗਦਰੀ ਬਾਬਿਆਂ ਦਾ ਹੋਵੇ, ਚਾਹੇ ਕਰਤਾਰ ਸਰਾਭਿਆਂ ਦਾ ਹੋਵੇ। ਸਾਡੀ ਧਰਤੀ ਇਹ ਤਾਂ ਕਿਉਂ ਛੱਡ ਕੇ ਭੱਜੀਏ ਅਸੀਂ? ਕਾਰਨ ਉਹੀ ਜੋ ਸਪੀਕਰ ਸਾਹਿਬ ਕਹਿ ਰਹੇ ਸੀ, ਚੰਗੀ ਨੀਅਤ ਵਾਲੇ ਲੀਡਰ ਨਹੀਂ ਮਿਲੇ ਸੀ ਪਹਿਲਾਂ। ਹੁਣ ਤੁਸੀਂ ਦੋ ਹਜ਼ਾਰ ਬਾਈ ਜਿਹੜਾ ਕੰਮ ਕਰਤਾ, ਤੁਹਾਨੂੰ ਵੀ ਨਹੀਂ ਪਤਾ ਤੁਸੀਂ ਕੀ ਕਰਤਾ। ਇਹ ਤਾਂ ਹੁਣ ਕੰਮ ਹੋ ਗਿਆ, ਇਹ ਤਾਂ ਹੁਣ ਟੋਪੀ ਵਾਲਾ ਕਿੱਲ ਠੋਕਿਆ ਗਿਆ, ਇਹ ਨਹੀਂ, ਇਹ ਤਾਂ ਝੰਡ ਕਰਤੀ ਉੱਤੋਂ ਨਾਲੇ ਚਿਕਨਟ ਵਾਂਗੂ, ਇਹ ਨਹੀਂ ਖੁੱਲਦਾ ਹੁਣ। ਉਹਨਾਂ ਨੂੰ ਹੁਣ ਪਤਾ ਨਹੀਂ ਲੱਗ ਰਿਹਾ ਕਰੀਏ ਕੀ। ਸੁਖਬੀਰ ਬਾਦਲ ਤਾਂ ਵਿਚਾਰਾ ਚਲੋ ਚਲੋ ਛੱਡੋ ਯਾਰ, ਉਹਦੀ ਕੀ ਗੱਲ ਕਰਾਂਗੇ। ਇੱਕ ਤਾਂ ਹੁੰਦਾ ਮੰਦ ਬੁੱਧੀ, ਚਲੋ ਮੰਦ ਬੁੱਧੀ ਵੀ ਕੋਈ ਨਾ ਕੋਈ ਤਾਂ ਬੁੱਧੀ ਹੁੰਦੀ, ਉਹ ਤਾਂ ਬੰਦ ਬੁੱਧੀ ਹੈ। ਪਤਾ ਹੀ ਨਹੀਂ ਲੱਗਦਾ ਕੀ ਕਹਿ ਗਿਆ, ਪਤਾ ਹੀ ਨਹੀਂ ਲੱਗਦਾ ਕੀ ਹੋ ਗਿਆ, ਕਿਸੇ ਨੂੰ ਕੁਝ ਕਹਿ ਜਾਂਦਾ, ਕਿਸੇ ਨੂੰ ਕੁਝ ਕਹਿ ਜਾਂਦਾ। ਦੋ ਦਿਨ ਘਰੋਂ ਬਾਹਰ ਨਿਕਲਿਆ, ਗਰਮੀ ਲੱਗ ਗਈ, ਗਰਮੀ ਲੱਗ ਗਈ, ਦੋ ਦਿਨਾਂ 'ਚ ਗਰਮੀ ਲੱਗ ਗਈ। ਕਦੇ ਗਰਮੀ 'ਚ ਨਿਕਲੇ ਹੋਣ ਤਾਂ ਪਤਾ ਲੱਗੇ, ਉਹ ਕਦੇ ਗਰਮੀ 'ਚ ਨਿਕਲੇ ਹੋਣ ਤਾਂ ਪਤਾ ਲੱਗੇ। ਆਹੀ ਤਾਂ ਫਰਕ ਹੈ, ਚਾਲੀ ਡਿਗਰੀ ਪੰਤਾਲੀ ਡਿਗਰੀ 'ਚ ਕਦੇ ਨਿਕਲੇ ਹੋਣ ਤਾਂ ਪਤਾ ਲੱਗੇ। ਉਹਨਾਂ ਨੂੰ ਕੀ ਪਤਾ, ਸੋਨੇ ਦਾ ਚਮਚਾ ਮੂੰਹ 'ਚ ਲੈ ਕੇ ਜੰਮੇ ਨੇ, ਉਹਨਾਂ ਨੂੰ ਕੀ ਪਤਾ ਕਿ ਨੱਕਾ ਕੀ ਹੁੰਦਾ, ਗੱਡਾ ਕੀ ਹੁੰਦਾ, ਇੱਕ ਬਲਦ ਵਾਲਾ ਰੇੜਾ ਕੀ ਹੁੰਦਾ, ਜੈਨ ਡੋਰੀਆਂ ਪੱਖੇ ਕੀ ਹੁੰਦੇ ਨੇ, ਉਹਨਾਂ ਨੂੰ ਪਤਾ ਹੀ ਨਹੀਂ। ਉੱਨੀ ਬਾਈ ਦੀ ਚਾਬੀ ਕੀ ਹੁੰਦੀ ਹੈ, ਉਹਨਾਂ ਨੂੰ ਪਤਾ ਹੀ ਨਹੀਂ। ਕਦੇ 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 ਚਾਬੀ ਦੇਖੀ ਹੋਵੇ ਤਾਂ ਪਤਾ ਲੱਗੇ ਨਾ। ਬਸ ਖਜ਼ਾਨਿਆਂ ਦੀ ਚਾਬੀ ਉਹ ਦੇਖੀ ਹੈ, ਲੁੱਟੀ ਗਏ ਨੇ, ਲੁੱਟੀ ਗਏ ਨੇ, ਗੱਲ ਨਹੀਂ ਬਾਤ ਨਹੀਂ। ਸੋ ਵੀਰੋ, ਖਜ਼ਾਨੇ ਦੇ ਵਿੱਚ ਹੁਣ ਮੈਂ ਪੈਸੇ ਲਿਆ ਵੀ ਰਿਹਾ ਤੇ ਖਜ਼ਾਨੇ ਚੋਂ ਪੈਸੇ ਲੋਕਾਂ ਵੱਲ ਨੂੰ ਵਧਾ ਵੀ ਰਿਹਾ। ਆਮ ਆਦਮੀ ਕਲੀਨਿਕ ਖੁੱਲਣ ਲੱਗ ਗਏ, ਡੇਢ ਕਰੋੜ ਬੰਦਾ ਹੁਣ ਤੱਕ ਆਮ ਆਦਮੀ ਕਲੀਨਿਕਾਂ ਦੇ ਵਿੱਚ ਦਵਾਈ ਲੈ ਕੇ ਚਲਾ ਗਿਆ। ਡੇਢ ਕਰੋੜ ਬੰਦਾ, ਮੁਫਤ ਦਵਾਈ, ਸਾਰੇ ਟੈਸਟ ਮੁਫਤ, ਨਾਲੇ ਜਿਹੜਾ ਮਰਜ਼ੀ ਆਵੇ, ਕੋਈ ਐ ਨਹੀਂ ਹੈਗਾ ਵੀ ਬੀਪੀਐਲ ਕਾਰਡ ਜਾਂ ਕੋਈ ਹੋਰ ਨੀਲਾ ਕਾਰਡ ਜਾਂ ਪੀਲਾ ਕਾਰਡ, ਨਾ, ਜਿਹੜਾ ਮਰਜ਼ੀ ਆਓ। ਬਿਜਲੀ ਬੋਰਡ ਥਰਮਲ ਪਲਾਂਟ ਖਰੀਦ ਲਿਆ ਆਪਾਂ ਨੇ, ਗੋਇੰਦਵਾਲ ਸਾਹਿਬ ਵਾਲਾ ਜੀਵੀਕੇ ਕੰਪਨੀ ਦਾ ਥਰਮਲ ਪਲਾਂਟ ਸੀ, ਉਹਦਾ ਨਾਮ ਰੱਖਿਆ ਸ਼੍ਰੀ ਗੁਰੂ ਅੰਗਦ ਦੇਵ ਥਰਮਲ ਪਲਾਂਟ ਗੋਇੰਦਵਾਲ ਸਾਹਿਬ, ਕਿਉਂਕਿ ਸ਼੍ਰੀ ਗੁਰੂ ਅੰਗਦ ਦੇਵ ਮਹਾਰਾਜ ਦਾ ਸਾਰਾ ਜੀਵਨ ਗੋਇੰਦਵਾਲ ਸਾਹਿਬ 'ਚ ਬੀਤਿਆ, ਜਿੱਥੇ ਉਹਨਾਂ ਨੇ ਸਤੀ ਪ੍ਰਥਾ ਖਤਮ ਕੀਤੀ, ਲੰਗਰ ਦੀ ਪ੍ਰਥਾ ਸ਼ੁਰੂ ਕੀਤੀ। ਇਹਨਾਂ ਨੇ ਕਦੇ ਸੋਚਿਆ ਇਹ ਗੱਲ ਦਾ? ਇਹਨੂੰ ਪਤਾ ਹੀ ਕੱਖ ਨਹੀਂ।
ਇਹਨਾਂ ਨੇ ਕਦੇ ਇਹਨਾਂ ਨੇ ਧਰਮ ਨੂੰ ਵੀ ਵਰਤਿਆ, ਧਰਮ ਨੂੰ ਵਰਤਿਆ। ਇਹ ਜਿਹੜੇ ਆ ਜਿਹੜਾ ਸੁਖਬੀਰ ਬਾਦਲ ਕਾ ਟੱਬਰ ਹੈ ਨਾ, ਬਾਦਲ ਕੇ ਵਾਲੇ, ਇਹ ਨਾ ਇਹਨਾਂ ਨੇ ਹਮੇਸ਼ਾ ਧਰਮ ਨੂੰ ਵਰਤਿਆ। ਧਰਮ ਨੂੰ ਉਦੋਂ ਵਰਤਦੇ ਆ ਜਦੋਂ ਸੰਕਟ 'ਚ ਹੋਣ, ਜਦੋਂ ਹਾਰ ਜਾਣ, ਉਦੋਂ ਧਰਮ ਨੂੰ ਲੈ ਲੈਂਦੇ ਆ। ਇਹ ਨਾ ਇੱਕੋ ਛਿਪਕਲੀ ਨਹੀਂ ਹੁੰਦੀ ਕੋਹੜ ਕਿਰਲੀ, ਸਾਰੀ ਰਾਤ ਉਹ ਆਪਣੇ ਕਮਰੇ 'ਚ ਸਾਰੀ ਰਾਤ ਕੀੜੇ ਮਕੌੜੇ ਮੱਛਰ ਖਾਈ ਜਾਂਦੀ ਰਹਿੰਦੀ ਹੈ, ਦਿਨ ਚੜ੍ਹਨ ਸਾਰ ਗੁਰੂ ਸਾਹਿਬ ਦੀ ਫੋਟੋ ਦੇ ਓਹਲੇ ਲੁਕ ਜਾਂਦੀ ਹੈ। ਇਹ ਬਾਦਲ ਕੇ ਉਹ ਛਿਪਕਲੀ ਨੇ, ਜਦੋਂ ਥੋੜ੍ਹਾ ਜਿਹਾ ਚਾਨਣ ਹੋਵੇ ਓਹਲੇ ਲੁਕ ਜਾਂਦੇ ਨੇ, ਗੁਰੂ ਸਾਹਿਬ ਦੇ ਓਟ ਲੈ ਲੈਂਦੇ ਨੇ, ਲੋਕ ਮੱਥਾ ਟੇਕੀ ਜਾਂਦੇ ਰਹਿੰਦੇ ਨੇ। ਇਹਨਾਂ ਨੂੰ ਹੁਣ ਦੱਸ ਦਿਓ ਕਿ ਦੋ ਕਚਹਿਰੀਆਂ ਹੁੰਦੀਆਂ, ਇੱਕ ਇੱਥੇ ਵਾਲੀ, ਇੱਕ ਜਿਹੜੀ ਲੋਕਾਂ 'ਚ ਲੱਗਦੀ ਹੈ। ਸੋ ਇੱਥੇ ਵਾਲੀ ਕਚਹਿਰੀ 'ਚ ਤਾਂ ਗਵਾਹ ਵੀ ਮੁਕਰਾ ਲਓਗੇ, ਵਕੀਲ ਮਹਿੰਗੇ ਕਰ ਲਓਗੇ, ਸੌ ਹੀਲੇ ਵਸੀਲੇ ਕਰ ਲਓਗੇ, ਪਰ ਜਿਹੜੀ ਲੋਕਾਂ ਦੇ ਦਿਲਾਂ 'ਚ ਲੱਗਦੀ ਹੈ ਕਚਹਿਰੀ, ਉੱਥੇ ਅਮਲਾਂ ਦੇ ਹੁੰਦੇ ਨੇ ਨਵੇੜੇ, ਕਿਸੇ ਨੀ ਤੇਰੀ ਜਾਤ ਪੁੱਛਣੀ।
ਲੋਕ ਸਭਾ ਚੋਣਾਂ ਲਈ ਆਮ ਆਦਮੀ ਪਾਰਟੀ ਨੇ ਨਵੇਂ ਚਿਹਰਿਆਂ ਨੂੰ ਮੌਕਾ ਦੇਣ ਦੀ ਥਾਂ ਆਪਣੇ ਚੁਣੇ ਗਏ ਵਿਧਾਇਕਾਂ ਉੱਪਰ ਹੀ ਜ਼ਿਆਦਾ ਭਰੋਸਾ ਜਤਾਇਆ। ਇਸ ਸਮੇਂ ਤੇਰਾਂ ਵਿੱਚੋਂ ਅੱਠ ਸੀਟਾਂ ਤੇ ਆਮ ਆਦਮੀ ਪਾਰਟੀ ਦੇ ਮੰਤਰੀ ਜਾਂ ਵਿਧਾਇਕ ਚੋਣ ਮੈਦਾਨ ਦੇ ਵਿੱਚ ਨਿਤਰੇ ਹੋਏ ਨੇ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।